ਤੁਸੀਂ ਚੋਰਾਂ ਨੂੰ ਪੈਸੇ, ਸੋਨੇ ਦੇ ਗਹਿਣੇ ਜਾਂ ਕੀਮਤੀ ਸਮਾਨ ਚੋਰੀ ਕਰਦੇ ਬਾਰੇ ਬਹੁਤ ਸੁਣਿਆ ਹੋਵੇਗਾ, ਪਰ ਅੱਜ ਅਜਿਹੇ ਚੋਰ ਦਿਖਾਉਣ ਜਾ ਰਹੇ ਹਾਂ ਜੋ ਧਾਰਮਿਕ ਸਥਾਨਾਂ ਦੇ ਉੱਤੇ ਪੈਸੇ ਜਾਂ ਗਹਿਣੇ ਨਹੀਂ ਬਲਕਿ ਆਹ ਚੀਜ਼ ਚੋਰੀ ਕਰਦੇ ਸੀ। ਸਕਰੀਨ ਤੇ ਜਿਹੜੇ ਦੋ ਮੁੰਡੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਬੈਠੇ ਨੇ, ਇਹ ਉਹੀ ਮੁੰਡੇ ਨੇ ਜਿਨ੍ਹਾਂ ਨੂੰ ਨਕੋਦਰ ਪੁਲਿਸ ਨੇ ਪੀਰਾਂ ਦੀਆਂ ਮਜ਼ਾਰਾਂ ਤੋਂ ਚਾਦਰਾਂ, ਮੰਦਰਾਂ ਦੇ ਵਿੱਚ ਚੁੰਨੀਆਂ ਤੇ ਪਰਨੇ ਚੋਰੀ ਕਰਨ ਦੇ ਵਿੱਚ ਇਹਨਾਂ ਦੋ ਚੋਰਾਂ ਨੂੰ ਕਾਬੂ ਕੀਤਾ ਗਿਆ, ਜਿਹਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਵੱਲੋਂ ਸਾਂਝੀ ਕੀਤੀ ਗਈ।
ਹਾਂਜੀ ਸਰ, ਸਰ ਕੀ ਮਾਮਲਾ ਜੀ ਇਹ?
ਇਹ ਜੀ ਇੱਕ ਏਸੀ ਜਨਕ ਰਾਜ ਨੇ ਨਾਕਾ ਲਗਾਇਆ ਸੀ ਲੱਤੜਾ ਪੁਲ ਦੇ ਉੱਤੇ ਚੌਂਕ ਦੇ ਵਿੱਚ। ਉੱਥੇ ਨਾ ਇਨਫੋਰਮੇਸ਼ਨ ਆਈ ਸੀ ਕਿ ਇੱਕ ਗੱਡੀ ਜਿਹੜੀ ਹੈ ਮਲੇਰਕੋਟਲੇ ਸਾਈਡ ਤੋਂ ਆਉਂਦੀ ਹੈ, ਉਹ ਆਣ ਕੇ ਇੱਥੇ ਰਾਤਾਂ ਨੂੰ ਨਾ ਮਜ਼ਾਰਾਂ ਦੇ ਉੱਤੋਂ ਤੇ ਮੰਦਰਾਂ ਤੋਂ ਜਿਹੜੀਆਂ ਚੁੰਨੀਆਂ ਲੋਕੀ ਚਾੜਦੇ ਆ ਸ਼ਰਧਾ ਵਾਸਤੇ, ਤੇ ਉਹ ਚੁੰਨੀਆਂ ਤੇ ਜਿਹੜੇ ਚਾਦਰਾਂ ਉਹ ਚੱਕ ਕੇ ਚੋਰੀ ਕਰ ਲੈਂਦੇ ਜੀ ਤੇ ਮੁੜ ਕੇ ਜਾ ਕੇ ਉਹਦੇ ਮਲੇਰਕੋਟਲੇ ਸਾਈਡ ਤੇ ਵੇਚਦੇ। ਤੇ ਦੋ ਬੰਦੇ ਆ, ਇੱਕ ਦਾ ਨਾਮ ਨਦੀਮ ਹੈ, ਇੱਕ ਮੁਹੰਮਦ ਹੈ। ਇਹ ਸਾਰੇ ਦੋਨੋਂ ਮਲੇਰਕੋਟਲੇ ਦੇ ਰਹਿਣ ਵਾਲੇ ਆ ਤੇ ਇਹਨਾਂ ਨੂੰ ਇੱਥੇ ਮੌਕੇ ਤੇ ਗ੍ਰਿਫਤਾਰ ਕਰਕੇ ਇਹਨਾਂ ਕੋਲ ਪੰਡਾਂ ਦੇ ਵਿੱਚ ਜਿਹੜੀਆਂ ਚੁੰਨੀਆਂ ਤੇ ਚਾਦਰਾਂ ਸੀ ਉਹ ਬਰਾਮਦ ਕੀਤੀਆਂ ਇਹਨਾਂ ਕੋਲ।
ਕਿੰਨੀ ਕੁ ਗਿਣਤੀ ਹੋਊਗੀ ਚਾਦਰਾਂ ਵਗੈਰਾ ਦੀ?
ਇਹ 150 ਤੋਂ ਉੱਪਰ ਜਿਹੜੀਆਂ ਚਾਦਰਾਂ ਵਾ ਤੇ 80 85 ਜਿਹੜੀਆਂ ਚੁੰਨੀਆਂ ਵਾ ਜੀ।
ਇਹ ਜਿਹੜੀ ਚੋਰੀ ਕਰਦੇ ਸੀ, ਇਹ ਰਾਤ ਦੇ ਸਮੇਂ ਕਰਦੇ ਸੀ ਜਾਂ ਕੁਝ ਪਤਾ ਲੱਗਾ ਹੈ?
ਇਹ ਜ਼ਿਆਦਾ ਰਾਤ ਦੇ ਸਮੇਂ ਕਰਦੇ ਸੀ, ਖਾਸ ਕਰਕੇ ਵੀਰਵਾਰ ਜਦੋਂ ਜ਼ਿਆਦਾ ਚੜ੍ਹਦੀਆਂ ਸੀ ਤੇ ਸ਼ੁੱਕਰਵਾਰ ਕਰਦੇ ਸੀ ਜ਼ਿਆਦਾ ਚੋਰੀ, ਸ਼ੁੱਕਰਵਾਰ ਤੇ ਸ਼ਨੀਚਰਵਾਰ। ਫਿਰ ਉਹ ਜਿੰਨੇ ਜਿੱਥੇ ਹੈਗੀਆਂ ਸੀ, ਕਿਉਂਕਿ ਉਦੋਂ ਜ਼ਿਆਦਾ ਇਹਨਾਂ ਦੇ ਸਮਾਨ ਮਿਲ ਜਾਂਦਾ ਸੀ ਇਹਨਾਂ ਨੂੰ।
ਤੇ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਹੋਰ ਵੀ ਸਾਥੀ ਹੈਗੇ ਜਾਂ ਇਹੀ?
ਨਹੀਂ, ਇਹ ਦੋ ਹੀ ਜਣੇ ਹੁੰਦੇ ਸੀ, ਦੋ ਜਣੇ ਆਣ ਕੇ ਚੋਰੀ ਕਰਦੇ ਸੀ।
ਤੇ ਕਾਹਦੇ ਤੇ ਆਉਂਦੇ ਸੀ, ਕੁਝ ਪਤਾ ਲੱਗਾ?
ਇਹ ਕਾਰ ਦੇ ਉੱਤੇ ਜੀ।
ਕਾਰ ਵਗੈਰਾ ਵੀ ਬਰਾਮਦ ਕੀਤੀ ਹੈ?
ਕਾਰ ਬਰਾਮਦ ਹੋ ਗਈ ਹੈ ਜੀ। ਕਾਰ ਇੱਕ ਮੁੰਡੇ ਦੀ ਆਪਣੀ ਕਾਰ ਹੈ ਜੀ।
ਇਹਨਾਂ ਦੀ ਆਪਣੀ ਹੈ ਜਾਂ ਉਹ ਆਪਣੀ ਹੈਗੀ ਹੈ।
ਹਾਂਜੀ ਸਰ।
ਤੇ ਹੁਣ ਇਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੋਨਾਂ ਨੂੰ ਪੁਲਿਸ ਰਿਮਾਂਡ ਤੇ ਲਿਆ ਜੀ, ਬਰਾਮਦਗੀ ਕਰ ਲਈ ਹੈ ਜੀ ਇਹਨਾਂ ਕੋਲੋਂ ਤੇ ਉਹਨਾਂ ਨੂੰ ਕੱਲ ਜੇਲ੍ਹ ਛੱਡ ਕੇ ਆਵਾਂਗੇ। ਹੋਰ ਵੀ ਪੁੱਛਗਿੱਛ ਕਰ ਰਹੇ ਹਾਂ ਕਿੱਥੋਂ ਕਿੱਥੋਂ ਚੋਰੀ ਕਰਦੇ ਸੀ।
ਖੈਰ ਦੇਖਿਆ ਜਾਵੇ ਤਾਂ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਚੋਰਾਂ ਦੇ ਵੱਲੋਂ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ।